ਯੁੱਧ ਨਸ਼ਾ ਵਿਰੁੱਧ ਤਹਿਤ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਇੱਕ ਅਤੇ ਗਿਆਰਾਂ ਵਿੱਚ ਸਮਾਗਮ ਕਰਵਾਏ ਗਏ, ਜਿਸ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂੰ, DSP ਵਿਪਨ ਸ਼ਰਮਾ ਅਤੇ ਐਸਐਚਓ ਕਰਨਦੀਪ ਸਿੰਘ ਨੇ ਸ਼ਿਰਕਤ ਕੀਤੀ। ਇਸ ਮੌਕੇ ਬਲਬੀਰ ਸਿੰਘ ਪੰਨੂੰ ਨੇ ਕਿਹਾ ਕਿ ਨਸ਼ਿਆਂ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਪੂਰੀ ਤਰ੍ਹਾਂ ਦ੍ਰਿੜ ਹੈ ਅਤੇ ਪੰਜਾਬ 'ਚੋਂ ਨਸ਼ਾ ਖਤਮ ਕਰਕੇ ਹੀ ਦਮ ਲਵੇਗੀ। ਉਹਨਾਂ ਕਿਹਾ ਕਿ ਜਲਦੀ ਹੀ ਪੰਜਾਬ ਨਸ਼ਾ ਮੁਕਤ ਹੋਵੇਗਾ। ਉਹਨਾਂ ਕਿਹਾ ਕਿ ਫਤਿਹਗੜ੍ਹ ਚੂੜੀਆਂ ਦੇ ਪਿੰਡਾਂ ਅਤੇ ਸ਼ਹਿਰਾਂ 'ਚੋਂ ਨਸ਼ਾ ਖਤਮ ਕਰਨ ਦੀ ਮੁਹਿੰਮ ਜਾਰੀ ਹੈ ਅਤੇ ਇਸ ਲਈ ਪੰਜਾਬ ਪੁਲਿਸ ਆਪਣਾ ਉਪਰਾਲਾ ਕਰ ਰਹੀ ਹੈ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪੰਜਾਬ ਪੁਲਿਸ ਦਾ ਸਾਥ ਦੇਣ ਤਾਂ ਜੋ ਨਸ਼ੇ ਨੂੰ ਖਤਮ ਕੀਤਾ ਜਾ ਸਕੇ। ਇਸ ਮੌਕੇ ਵਾਰਡ ਨੰਬਰ ਇੱਕ 'ਚ ਰਾਮ ਸਿੰਘ ਅਤੇ ਗਿਆਰਾਂ 'ਚ ਮਾਧਵ ਬੇਦੀ ਵੱਲੋਂ ਆਈਆਂ ਹੋਈਆਂ ਅਹਿਮ ਸ਼ਖਸੀਅਤਾਂ ਬਲਬੀਰ ਸਿੰਘ ਪੰਨੂੰ, DSP ਵਿਪਨ ਸ਼ਰਮਾ ਤੇ ਐਸਐਚਓ ਕਰਨਦੀਪ ਸਿੰਘ ਸਮੇਤ ਹੋਰ ਵੀ ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ।
ਸਰਕਾਰ ਨੇ ਨਸ਼ਾ ਛਡਾਊ ਕੇਂਦਰ ਖੋਲ੍ਹੇ ਨੇ। ਕਿਸੇ ਵੀ ਤਰ੍ਹਾਂ ਦਾ ਉਸ ਬੱਚੇ ਨੂੰ, ਉਸ ਪਰਿਵਾਰ ਨੂੰ ਖਰਚਾ ਕਰਨ ਦੀ ਲੋੜ ਨਹੀਂ। ਰਹਿਣ ਦਾ ਖਰਚਾ, ਖਾਣੇ ਦਾ ਖਰਚਾ, ਦਵਾਈ ਦਾ ਖਰਚਾ ਸਾਰਾ ਸਰਕਾਰ ਦੀ ਜ਼ਿੰਮੇਵਾਰੀ ਹੈ। ਜੇ ਜੇ ਤੁਹਾਡਾ ਬੱਚਾ ਤੁਹਾਡੇ ਕਹਿਣੇ ਤੇ ਹਸਪੀਟਲ ਦੇ ਵਿੱਚ ਦਾਖਲ ਨਹੀਂ ਹੁੰਦਾ, ਤੁਸੀਂ ਮੈਨੂੰ ਦੱਸ ਸਕਦੇ ਜੀ। ਮੈਂ ਇਹ ਚੀਜ਼ ਦੀ ਜ਼ਿੰਮੇਵਾਰੀ ਮੈਂ ਲੈਣਾ। ਮੈਂ ਆਪਣੀ ਟੀਮ ਨੂੰ ਭੇਜ ਕੇ ਜੋ ਵੀ ਮੈਨੂੰ ਸਹੀ ਲੱਗਦੀ ਹੋਊਗੀ ਤਰੀਕਾ, ਤੁਹਾਡੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਆਂਚ ਨਹੀਂ ਆਉਣ ਦੇਊਂਗਾ। ਉਸ ਬੱਚੇ ਨੂੰ ਮੈਂ ਆਪਣੀ ਟੀਮ ਨੂੰ ਭੇਜ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਾ ਕੇ ਆਊਂਗਾ। ਜਿੱਦਾਂ ਦਾ ਵੀ ਬੱਚਾ ਨਸ਼ਾ ਕਰਦਾ ਹੋਊਗਾ, ਜੇ ਦਸ ਦਿਨ 'ਚ ਠੀਕ ਹੁੰਦਾ ਹੋਊਗਾ, ਉਹਨੂੰ ਦਸ ਦਿਨ ਦੇ ਵਿੱਚ ਠੀਕ ਕਰਾ ਕੇ ਉਹਦੇ ਪਰਿਵਾਰ ਨੂੰ ਸੌਂਪ ਕੇ ਜਾਵਾਂਗੇ। ਕਿ ਮੈਂ ਸਵੇਰ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ ਦੇ ਵਿੱਚ ਜਾ ਕੇ ਬੇਨਤੀਆਂ ਕਰ ਰਿਹਾ।
ਅਸੀਂ ਸਰਕਾਰ ਨੂੰ ਜਵਾਬਦੇਹ ਹਾਂ, ਸਰਕਾਰ ਦੇ ਸਾਨੂੰ ਆਰਡਰ ਆ ਰਹੇ ਨੇ, ਸਰਕਾਰ ਵੱਲੋਂ ਸਾਨੂੰ ਜਿਹੜਾ ਇਹ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਇਹ ਦੱਸਿਆ ਜਾ ਰਿਹਾ ਤੇ ਅਸੀਂ ਇਹਨਾਂ ਨੂੰ, ਸਾਡੇ ਕੋਲ ਸਾ- ਸਾਰਾ ਕੁਝ ਰਿਕਾਰਡ ਹੈਗਾ। ਦੁਸ਼ਮਣ ਬਣ ਕੇ ਸਾਡੇ ਸਮਾਜ 'ਚ ਵਿਚਰਨਗੇ, ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰਨਗੇ ਤੇ ਅਸੀਂ ਇਹਨਾਂ ਤੋਂ ਵੱਧ ਇਹਨਾਂ ਨਾਲ ਦੁਸ਼ਮਣੀ ਕਰਾਂਗੇ। ਇਹਨਾਂ ਨੂੰ ਇਹਨਾਂ ਦੀ ਬਣਦੀ ਜਿਹੜੀ ਸਜ਼ਾ ਹੈ ਕਾਨੂੰਨ ਮੁਤਾਬਕ ਦਵਾਂਗੇ ਔਰ ਇਹ ਜਦੋਂ ਜਦੋਂ ਇਹ ਜ਼ਮਾਨਤ ਤੇ ਵੀ ਆਉਣਗੇ ਤੇ ਉਸ ਤੋਂ ਬਾਅਦ ਵੀ ਅਸੀਂ ਇਹਨਾਂ ਦਾ ਪਿੱਛਾ ਨਹੀਂ ਛੱਡਾਂਗੇ। ਇਹਨਾਂ ਦੇ ਰੇਡ ਕਰਦੇ ਹਾਂ, ਇਹਨਾਂ ਦਾ ਪਤਾ ਕਰਦੇ ਹਾਂ ਕੀ ਕਰਦੇ ਨੇ, ਇਹਨਾਂ ਦੇ ਮੋਬਾਈਲ ਟਰੈਕਿੰਗ ਅਸੀਂ ਕਰਦੇ ਹਾਂ, ਇਹਨਾਂ ਨੂੰ ਥਾਣੇ ਵਿੱਚ ਹਾਜ਼ਰੀ ਇਹਨਾਂ ਦੀ ਲਵਾਉਂਦੇ ਹਾਂ ਹਰ ਹਫ਼ਤੇ ਵੀ ਆ ਕੇ ਦੱਸੋ ਇੱਥੇ ਕੀ ਕਰਦੇ ਆ।
ਹੈਗੀ, ਕਿਉਂਕਿ ਨਸ਼ਿਆਂ ਨੇ ਘਰ ਘਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਨਸ਼ਾ ਵੜ ਜਾਂਦਾ ਨਾ, ਉਹ ਘਰ ਦਾ ਬੇੜਾ ਗਰਕ ਹੋ ਜਾਂਦਾ। ਤੇ ਜਿਹੜੀ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਆਪਾਂ ਸਰਕਾਰ ਦਾ ਵੱਧ ਤੋਂ ਵੱਧ ਸਾਥ ਦਈਏ, ਕਿਉਂਕਿ ਸਰਕਾਰ ਵੱਲੋਂ ਇਸ ਵਿੱਚ ਰੱਖਿਆ ਗਿਆ ਕਿ ਜਿਹੜਾ ਵੀ ਨਸ਼ਾ ਵੇਚਣ ਵਾਲੇ ਦੇ ਵਿਰੁੱਧ ਦੱਸੇਗਾ, ਉਹਦਾ ਨਾਮ ਗੁਪਤ ਰੱਖਿਆ ਜਾਏਗਾ। ਤੇ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ, ਜੇ ਉਹ ਸਵੈ, ਜਿੱਦਾਂ DSP ਸਾਹਿਬ ਨੇ ਦੱਸਿਆ ਕਿ ਉਹ ਛੱਡਣਾ ਚਾਹੁੰਦਾ ਹੈ, ਉਹਦਾ ਇਲਾਜ ਸਰਕਾਰ ਵੱਲੋਂ ਫ੍ਰੀ ਕੀਤਾ ਜਾਏਗਾ।
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਯਾਤਰਾ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਸੇ ਤਹਿਤ ਅੱਜ ਵਾਰਡ ਨੰਬਰ ਗਿਆਰਾਂ ਦੇ ਵਿੱਚ ਪਹੁੰਚੇ ਹਾਂ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਦਾ ਪੁੱਤ, ਭਰਾ, ਭਤੀਜਾ ਜੇ ਕੋਈ ਨਸ਼ਾ ਕਰਦਾ ਹੈ, ਕਿਸੇ ਗਲਤ ਅਨਸਰ ਦਾ ਕਰਕੇ ਜੇ ਨਸ਼ੇ ਤੇ ਲੱਗ ਚੁੱਕਾ ਹੈ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਅਸੀਂ ਉਸ ਪਰਿਵਾਰ ਨੂੰ ਉਸ ਕੋਹੜ ਤੋਂ ਬਚਾ ਸਕੀਏ।
ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਯਾਤਰਾ ਚੱਲ ਰਹੀ ਹੈ, ਫਤਿਹਗੜ੍ਹ ਚੂੜੀਆਂ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ ਗਏ ਔਰ ਵਾਰਡ ਨੰਬਰ ਇੱਕ ਦੇ ਵਿੱਚ ਮੇਰੀ ਸਾਰੇ ਹੀ ਹਲਕਾ ਵਾਸੀਆਂ ਨੂੰ ਔਰ ਜਿੰਨੇ ਵੀ ਸਾਡੇ ਦੂਸਰੀਆਂ ਪਾਰਟੀਆਂ 'ਚ ਵੀ ਭਰਾ ਨੇ, ਭੈਣਾਂ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਸਾਰਿਆਂ ਨੂੰ ਵੀ ਬੇਨਤੀ ਹੈ ਵੀ ਇਕੱਠੇ ਹੋਈਏ। ਔਰ ਜਿੰਨੇ ਵੀ ਸਾਡੇ ਭਰਾ ਸਮਾਜ ਸੇਵੀ ਨੇ ਜਾਂ ਕਿਸੇ ਵੀ ਸੰਸਥਾ ਵਿੱਚ ਨੇ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਯੁੱਧ ਲੜਨਾ ਚਾਹੀਦਾ ਹੈ। ਕਿਸੇ ਦੇ ਪੁੱਤ ਨੂੰ, ਪੋਤਰੇ ਨੂੰ, ਭਰਾ ਨੂੰ ਬਚਾਉਣ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਇਤਿਹਾਸ ਲਿਖਿਆ ਜਾਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਜਾਣਾ ਹੈ ਕਿ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਕਿੰਨਾ ਕਿੰਨਾ ਨੇ ਸਾਥ ਦਿੱਤਾ ਸੀ ਤੇ ਕਿੰਨਾ ਕਿੰਨਾ ਨੇ ਇਹਦੀ ਵਿਰੋਧਤਾ ਕੀਤੀ ਸੀ। ਉਹਨਾਂ ਦਾ ਨਾਮ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਜ਼ਰੂਰ ਆਉਣਾ ਹੈ ਵੀ ਜਿਨ੍ਹਾਂ ਨੇ ਅੱਗ ਬੁਝਾਉਣ ਦੇ ਵਿੱਚ ਯੋਗਦਾਨ ਪਾਇਆ ਔਰ ਜਿਨ੍ਹਾਂ ਨੇ ਅੱਗ ਨੂੰ ਲਾਉਣ ਦੇ ਵਿੱਚ ਯੋਗਦਾਨ ਪਾਇਆ। ਇਸ ਕਰਕੇ ਮੇਰੀ ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਨੁਮਾਇੰਦੇ ਨੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਾਂ ਕਿਤੇ ਵੀ ਪੰਜਾਬ 'ਚ ਵੱਸਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਅੱਗ ਬੁਝਾਉਣ ਦੇ ਵਿੱਚ ਸਾਡਾ ਸਾਥ ਜ਼ਰੂਰ ਦਿਓ। ਜਿੰਨੇ ਵੀ ਸਾਡੇ ਭਰਾ ਸੰਸਥਾਵਾਂ ਦੇ ਨਾਲ ਸੰਬੰਧਿਤ ਨੇ, ਕਿਸੇ ਵੀ ਸਮਾਜ ਸੇਵੀ ਭਲਾਈ ਦੇ ਵਿੱਚ ਸਾਡੇ ਭਰਾ ਕਿਤੇ ਵੀ ਸੰਬੰਧਿਤ ਨੇ, ਉਹਨਾਂ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਛੇਵੇਂ ਦਰਿਆ ਨੂੰ ਖਤਮ ਕਰਨ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੂਰੇ ਪ੍ਰਸ਼ਾਸਨ ਦਾ ਸਾਡਾ ਸਾਥ ਦਿਓ, ਤਾਂ ਜੋ ਅਸੀਂ ਕਿਸੇ ਦੇ ਪੁੱਤ ਨੂੰ, ਪੋਤਰੇ ਨੂੰ, ਭਤੀਜੇ ਨੂੰ ਬਚਾ ਸਕੀਏ। ਹੱਥ ਜੋੜ ਕੇ ਮੇਰੀ ਸਾਰੇ ਹਰ ਇੱਕ ਨੁਮਾਇੰਦੇ ਨੂੰ ਬੇਨਤੀ ਹੈ। ਨਾਲ ਨਾਲ ਮੈਂ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਦਾ, ਉਹਨਾਂ ਦੇ ਪਰਿਵਾਰਾਂ ਨੂੰ, ਕਿ ਜੇ ਕੋਈ ਕਿਸੇ ਦਾ ਪੁੱਤ ਭਤੀਜਾ ਕਿਸੇ ਗਲਤ ਅਨਸਰ ਕਰਕੇ ਨਸ਼ੇ ਤੇ ਲੱਗ ਚੁੱਕਾ ਹੈ, ਸਰਕਾਰ ਨੇ ਨਸ਼ਾ ਛਡਾਊ ਕੇਂਦਰ ਖੋਲ੍ਹੇ ਨੇ, ਉਸ ਬੱਚੇ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਓ। ਜੇ ਬੱਚਾ ਕਹਿਣੇ ਤੋਂ ਬਾਹਰ ਹੈ, ਸਾਨੂੰ ਦੱਸੋ, ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਦੱਸੋ। ਮੈਨੂੰ ਛੇ ਤੋਂ ਲੈ ਕੇ ਅੱਠ ਵਜੇ ਤੱਕ ਮੇਰੇ ਘਰ ਆ ਕੇ ਦੱਸ ਸਕਦੇ ਨੇ, ਮੈਂ ਆਪਣੀ ਟੀਮ ਨੂੰ ਭੇਜ ਕੇ ਉਸ ਬੱਚੇ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਵਾਂਗਾ। ਔਰ ਜਿਹੜੇ ਜਿਹੜੇ ਨਸ਼ਾ ਕੋਈ ਵੇਚਣ ਵਾਲੇ ਰਹਿ ਗਏ ਨੇ, ਉਹਨਾਂ ਨੂੰ ਮੇਰੀ ਤਾੜਨਾ ਨੇ, ਉਹਨਾਂ ਨੂੰ ਸੁਨੇਹਾ ਹੈ ਕਿ ਜਿੱਥੇ ਮਰਜ਼ੀ ਜਾ ਕੇ ਲੁਕ ਜਾਣ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਯੁੱਧ ਚਲਾਇਆ ਹੈ, ਕਿਸੇ ਵੀ ਪੰਜਾਬ ਦੇ ਥਾਣੇ ਦੇ ਅੰਡਰ ਕਾਬੂ ਆ ਜਾਣ, ਕਿਤੇ ਵੀ ਕਿਤੇ ਵੀ ਪੰਜਾਬ ਦੇ ਕੋਨੇ ਦੇ ਵਿੱਚ ਵੜ ਜਾਣ, ਕਿਤੇ ਵੀ ਪੰਜਾਬ ਪੁਲਿਸ ਉਹਨਾਂ ਨੂੰ ਲੁਕਣ ਨਹੀਂ ਦੇਵੇਗੀ।
ਜਿੰਨੇ ਵੀ ਹਲਕਾ ਵਾਸੀ ਨੇ, ਮੇਰੀ ਲਾਸਟ ਦੇ ਵਿੱਚ ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ, ਇਸ ਯੁੱਧ ਦੇ ਵਿੱਚ ਸਾਰੇ ਹੀ ਰਲ ਮਿਲ ਕੇ ਸਾਡਾ ਸਾਥ ਦਿਓ, ਤਾਂ ਜੋ ਅਸੀਂ ਕਿਸੇ ਦੇ ਪੁੱਤ ਨੂੰ, ਪੋਤਰੇ ਨੂੰ, ਭਤੀਜੇ ਨੂੰ, ਭਰਾ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਸਕੀਏ। ਬਹੁਤ ਬਹੁਤ ਧੰਨਵਾਦ ਜੀ।
ਮਾਨ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਲੜਾਈ ਚੱਲਦੀ ਆ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਵਾਰਡ ਨੰਬਰ ਗਿਆਰਾਂ ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਦੇ ਦੁਆਰਾ ਮੀਟਿੰਗ ਕੀਤੀ ਗਈ ਤੇ ਇਸ ਵਿੱਚ ਸਾਰੇ ਵਾਰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਪੰਨੂ ਸਾਹਿਬ ਨੇ ਕਿਹਾ ਕਿ ਕੋਈ ਵੀ ਕੋਈ ਨਸ਼ਾ ਕਰਦਾ ਹੈ ਤੇ ਉਹਦੇ ਬਾਰੇ ਦੱਸੋ, ਉਹਨੂੰ ਨਸ਼ਾ ਛਡਾਉਣ ਦੇ ਵਿੱਚ ਸਰਕਾਰ ਪੂਰੀ ਮਦਦ ਕਰੇਗੀ। ਉਹਦਾ ਫ੍ਰੀ ਜਿਹੜਾ ਹੈ ਇਲਾਜ ਕਰਵਾਇਆ ਜਾਏਗਾ, ਉਹਦੀ ਇੱਕੀ ਦਿਨ ਬਾਅਦ ਕਾਉਂਸਲਿੰਗ ਕੀਤੀ ਜਾਏਗੀ ਤੇ ਉਹਨੂੰ ਨਸ਼ਾ ਛਡਾਉਣ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਗਈ। ਤੇ ਨਾਲ ਹੀ ਨਾਲ ਪੰਨੂ ਸਾਹਿਬ ਨੇ ਕਿਹਾ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਮੁਹੱਲੇ ਦੇ ਵਿੱਚ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਆਪਣੇ ਐਸਐਚਓ ਸਾਹਿਬ, DSP ਸਾਹਿਬ ਮੌਜੂਦ ਨੇ। ਫਿਰ ਵੀ ਲੋਕਾਂ ਨੂੰ ਅਗਰ ਲੱਗਦਾ ਹੈ ਕਿ ਇਹਨਾਂ ਦੇ ਹੁੰਦਿਆਂ ਨਹੀਂ ਕਾਰਵਾਈ ਹੋ ਰਹੀ ਜਾਂ ਸਿੱਧੀ ਇਹਨਾਂ ਦੀ ਪਹੁੰਚ ਨਹੀਂ ਹੈ, ਤੇ ਪੰਨੂ ਸਾਹਿਬ ਨੇ ਕਿਹਾ ਸਵੇਰੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸਿੱਧਾ ਮੇਰੇ ਰਿਹਾਇਸ਼ ਦੇ ਉੱਤੇ ਆਉਣ ਤੇ ਮੇਰੇ ਨਾਲ ਸਿੱਧਾ ਦੱਸਣ ਕਿ ਕੌਣ ਨਸ਼ਾ ਵੇਚਦਾ ਹੈ ਤੇ ਉਹਦਾ ਜਿਹੜਾ ਨਿਪਟਾਰਾ ਹੈ, ਇੱਕ ਹਫ਼ਤੇ ਦੇ ਵਿੱਚ ਉਹਦਾ ਰਿਜ਼ਲਟ ਮਿਲੇਗਾ। ਤੇ ਪੰਨੂ ਸਾਹਿਬ ਦੁਆਰਾ ਇਹ ਸਪੈਸ਼ਲ ਹਦਾਇਤ ਕੀਤੀ ਗਈ, ਜੋ ਵੀ ਵਾਰਡ ਇੰਚਾਰਜ ਨੇ ਜਾਂ ਅਹੁਦੇਦਾਰ ਨੇ ਜਾਂ ਸਾਡੇ ਪਾਰਟੀ ਵਲੰਟੀਅਰ ਹੈ, ਕੋਈ ਵੀ ਕਿਸੇ ਵੀ ਮੁਹੱਲੇ ਦੇ ਵਿੱਚ ਨਸ਼ਾ ਵੇਚਦਾ ਹੈ ਤੇ ਉਹਦੇ ਖਿਲਾਫ ਕਾਰਵਾਈ ਕਰਵਾਈ ਜਾਏ। ਜਿਹੜਾ ਵੀ ਬੰਦਾ ਨਾਮ ਦੱਸੇਗਾ, ਉਹਦਾ ਨਾਮ ਗੁਪਤ ਰੱਖਿਆ ਜਾਏਗਾ ਤੇ ਕ- ਕਿਸੇ ਦਾ ਨਾਮ ਸਾਹਮਣੇ ਆਏਗਾ। ਲੋਕੀ ਡਰਦੇ ਨੇ ਕਿ ਇਹਦੇ ਨਾਲ ਸਾਡੀ ਰੰਜਿਸ਼ ਪੈਦਾ ਹੋਏਗੀ। ਰੰਜਿਸ਼ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ। ਪੰਨੂ ਸਾਹਿਬ ਨਸ਼ਿਆਂ ਦੇ ਵਿਰੁੱਧ ਹੈ ਤੇ ਆਪਾਂ ਇਕਜੁੱਟ ਹੋ ਕੇ ਉਹਨਾਂ ਦਾ ਸਾਥ ਦੇਵਾਂਗੇ। ਧੰਨਵਾਦ।